ਔਰ ਬਾਕੀ ਪੜਨ ਚ ਤਾਂ ਫਿਰ ਇਹ ਠੀਕ ਸੀਗੀ ਵੈਸੇ ਹੀ ਪੜਾਈ ਚ ਤਾਂ ਇੰਟੈਲੀਜੈਂਟ ਹੀ ਸੀਗੀ ਗ੍ਰੈਬ ਕਰ ਲੈਂਦੀ ਸੀ ਛੇਤੀ ਕੋਈ ਪ੍ਰੋਬਲਮ ਨਹੀਂ ਆਈ ਨਾ ਕਿ ਇੱਕ ਲੈਪਟਾਪ ਤੇ ਲਿਖ ਦਿੱਤਾ ਕਦੇ ਇਹਨੂੰ ਰਿਕਾਰਡ ਕਰ ਦਿੱਤਾ ਨਹੀਂ ਤੇ ਵਾਇਗਰ ਨੇ ਦਾਤ ਦਿੱਤੀ ਹੈ ਤੇ ਉਹਦੇ ਬਾਅਦ ਸਾਰੇ ਰਸਤੇ ਵੀ ਆਪੇ ਨਿਕਲੀ ਗਏ ਨੇ ਹੌਲੀ ਹੌਲੀ ਤੇ ਬਾਕੀ ਇਹਦੇ ਪਾਪਾ ਐ ਪ੍ਰੈਕਟੀਕਲ ਕੰਮ ਸਾਰਾ ਉਹੀ ਕਰਦੇ ਸੀਗੇ ਸਮਝਾਣਾ ਉਹਨੂੰ ਕਿੱਥਾ ਸਮਝਾਣਾ ਹੈ ਜਾਂ ਕਿਤੇ ਲੈ ਕੇ ਗਏ ਆ ਹੱਥ ਲਾ ਕੇ ਹਰ ਇੱਕ ਚੀਜ਼ ਨੂੰ ਦਿਖਾਣਾ ਅਸੀਂ ਕਾਰ ਚ ਜਾਣਾ ਤੇ ਇਹਨੂੰ ਮੈਂ ਹਵਾ ਫੀਲ ਕਰਾਣੀ ਵੀ ਅਸੀਂ ਇੰਨੀ ਸਪੀਡ ਤੇ ਜਾ ਰਹੇ ਆ ਉਹ ਫਿਰ ਉਦਾਂ ਸੀ ਪੇਪਰ ਦੇ ਵਿੱਚ ਅਸੀਂ ਫਿਜ਼ਿਕਸ ਡ੍ਰੌਪ ਹੀ ਕਰ ਦਿੱਤੀ ਹੁੰਦੀ ਸੀ ਸਾਕੀ ਸਬਜੈਕਟ ਇਹਨੂੰ ਕਵਰ ਕਰਾ ਦਿੱਤੇ ਸੀ ਫਿਜ਼ਿਕ ਸਦੀ ਛਾੜ ਦੇ ਦਿੱਤੀ ਸੀ ਉਹ 10ਵੀਂ 'ਚ ਵੀ 84% ਆਇਆ ਸੀ ਉਦੋਂ ਲੱਕੀਆ ਮੈਂ ਇਸ ਮਾਮਲੇ ਵਿੱਚ ਕੀ ਲੈ ਕੇ ਤਾਂ ਦੀ ਫੈਮਿਲੀ ਸਪੋਰਟਿਵ ਜਿਹੜੀ ਮੈਨੂੰ ਮਿਲੀ ਹੈ ਜਿਸ ਦੇ ਕਰਕੇ ਸਾਰਾ ਕੁਝ ਪੋਸੀਬਲ ਹੋਇਆ ਤੁਸੀਂ ਕਹਿ ਸਕਦੇ ਹੋ ਅ ਬਿਲਕੁਲ ਫੈਮਿਲੀ ਕਰਕੇ ਹੀ ਬੰਦਾ ਇਦਾਂ ਦੀ ਹਾਈਟਸ ਅਚੀਵ ਕਰ ਸਕਦਾ ਹੈ ਤੇ ਅ ਥੈਂਕਸ ਕਰਨਾ ਚਾਹੀਏ ਮੈਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਅ ਸਪੋਰਟ ਕੀਤਾ ਪੂਰੀ ਫੈਮਿਲੀ ਤੇ ਫਰੈਂਡਸ ਤੇ ਨਾਲੇ ਟੀਚਰਸ ਆ ਵੀ ਅੱਜ ਕੱਲ ਦੀ ਇਸ ਦੁਨੀਆ ਦੇ ਵਿੱਚ ਕਿਸੇ ਦੇ ਕੋਲ ਵੀ ਅਜੀਹਾ ਟਾਈਮ ਨਹੀਂ ਹੈ ਕਿ ਉਹ ਕਿਸੇ ਦੇ ਲਈ ਆਪਣਾ ਕੀਮਤੀ ਸਮਾਂ ਕੱਟ ਸਕੇ ਪਰ ਅੱਜ ਤੁਹਾਨੂੰ ਜੋ ਸਟੋਰੀ ਕਹਿ ਲਓ ਜਾਂ ਫਿਰ ਇੱਕ ਮਾਤਾ ਪਿਤਾ ਦਾ ਪਿਆਰ ਕਹਿ ਲਓ ਉਹ ਦਿਖਾਵਾਂਗੇ ਤੁਸੀਂ ਵੀ ਉਸ ਸੀਨ ਨੂੰ ਸੁਣ ਕੇ ਹੈਰਾਨ ਹੋ ਜਾਓਗੇ ਸਭ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਐ ਵੈਸੇ ਤਾਂ ਸ਼ਬਦ ਇਹ ਵਰਤਣਾ ਨਹੀਂ ਚਾਹੀਦਾ ਪਰ ਫਿਰ ਵੀ ਕਿਉਂਕਿ ਲੋਕ ਇਸ ਚੀਜ਼ ਨੂੰ ਹੀ ਜਿਹੜਾ ਹੈਗਾ ਸੁਣ ਕੇ ਪ੍ਰੇਫਰ ਕਰਦੇ ਨੇ ਇੱਕ ਬ্লাইন্ড ਲੜਕੀ ਨੂੰ ਕਿਵੇਂ ਉਸ ਦਾ ਪਰਿਵਾਰ ਸਾਥਦਾ ਹੈ ਤੇ ਕਿਵੇਂ ਉਸ ਦੀ ਗ੍ਰੈਜੂਏਸ਼ਨ ਕਰਾਉਂਦਾ ਹੈ ਸ਼ੁਰੂਆਤ ਤੋਂ ਅੰਤ ਤੱਕ ਤੁਹਾਨੂੰ ਸਫ਼ਰ ਜਿਹੜਾ ਹੈ ਉਹ ਪੂਰਾ ਅਪਰ ਅਸੀਂ ਦੱਸਾਂਗੇ ਪਹਿਲੀ ਕਲਾਸ ਤੋਂ ਲੈ ਕੇ ਗ੍ਰੈਜੂਏਟ ਤੱਕ ਮਾਤਾ ਪਿਤਾ ਨੇ ਕਿਵੇਂ ਸਾਥ ਦਿੱਤਾ ਅਤੇ ਕਿਵੇਂ ਉਸ ਨੂੰ ਜਿਹੜਾ ਉਹ ਲਾਟ ਲਿਆ ਉਹ ਸਾਰਾ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਪੂਰਾ ਪਰਿਵਾਰ ਸਾਡੇ ਨਾਲ ਹੈ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਮੈਂ ਸਾਰਿਆਂ ਦਾ ਸਵਾਗਤ ਹੈ ਜੀ ਸ਼ੁਕਰੀਆ ਸਮਾਦਨ ਦੇ ਲਈ ਪਹਿਲਾਂ ਤਾਂ ਸੱਚ ਕਾਲ ਜੀ ਅੱਛਾ ਬੜਾ ਜਦੋਂ ਇਹ ਚੀਜ਼ ਸੁਣੀਦਾ ਹੈ ਕਿ ਪਰਿਵਾਰ ਨੇ ਇਸ ਤਰੀਕੇ ਦਾ ਸਾਥ ਦਿੱਤਾ ਕਿ ਬੇਟੀ ਨੂੰ ਉਸ ਮਕਾਮ ਤੇ ਪਹੁੰਚਾਇਆ ਜਾਂ ਫਿਰ ਬੇਟੀ ਨੇ ਇਸ ਤਰੀਕੇ ਦਾ ਨਾਮ ਰੋਸ਼ਨ ਕੀਤਾ ਜੋ ਸੁਣ ਕੇ ਲੋਕ ਹੈਰਾਨ ਹੋ ਜਾਂਦੇ ਨੇ ਮੈਂ ਬਹੁਤ ਜਦੋਂ ਸੁਣਿਆ ਇਹ ਚੀਜ਼ ਤਾਂ ਬੜਾ ਇੰਟਰਸਟਿੰਗ ਲੱਗਾ ਕਿ ਬਈ ਕਿੰਨਿਆ ਕਿਸ ਤਰੀਕੇ ਦੇ ਨਾਲ ਮਦਰ ਫਾਦਰ ਜਿਹੜਾ ਉਹ ਕਰਦੇ ਨੇ ਜਾਂ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਪੜ੍ਹਾਈ ਕਰਾਇਆ ਸਾਰਾ ਕੁਝ ਇਹ ਸਿਲਸਿਲਾ ਕਿਵੇਂ ਸ਼ੁਰੂ ਹੋਇਆ ਕਿਵੇਂ ਤੁਸੀਂ ਪਹਿਲੀ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਸਾਥ ਦਿੱਤਾ ਹੈਗਾ ਥੋੜਾ ਦੱਸਣ ਦੀ ਕੋਸ਼ਿਸ਼ ਕਰੂਗੀ ਫਸਟ ਤੋਂ ਮੈਨੂੰ ਜਦੋਂ ਸ਼ੁਰੂ ਕੀਤਾ ਮੇਅਰਵਲ ਸਕੂਲ ਤੋਂ ਹੀ ਕੀਤਾ ਸੀਗਾ ਪਹਿਲੇ ਡੀਪੀਐਸ ਜਾਂਦੀ ਸੀ ਪ੍ਰੈਪ ਦੇ ਵਿੱਚ ਜਦੋਂ ਮੈਂ ਨਾਲ ਹੀ ਜਾਂਦੀ ਸੀ ਇਹਦੇ ਬਸ ਤੇ ਜਾਣਾ ਬਸ ਤੇ ਆਣਾ ਇਹਦੇ ਨਾਲ ਹੀ ਤੇ ਉਸ ਤੋਂ ਬਾਅਦ ਜਦੋਂ ਇੱਥੇ ਮੇਅਰਵਲ ਸ਼ੁਰੂ ਕੀਤਾ ਫਿਰ ਰੈਗੂਲਰ ਜਾਣਾ ਸ਼ੁਰੂ ਹੋ ਗਿਆ ਉਹਨੂੰ ਛੱਡ ਆਈਦਾ ਸੀ ਫਿਰ ਲੈ ਆਈਦਾ ਸੀ ਕਲਾਸ ਬਿਠਾ ਕੇ ਜਿਵੇਂ ਰੋਲੀ ਵਲੀ ਬੱਸ ਤੇ ਸ਼ੁਰੂ ਕਰ ਦਿੱਤਾ ਤੇ ਜਦੋਂ ਥੋੜਾ ਬੇਟਾ ਵੱਡਾ ਹੋਇਆ ਫਿਰ ਉਹਨੇ ਵੀ ਨਾਲ ਜਿਵੇਂ ਦੇ ਜਾਣਾ ਸ਼ੁਰੂ ਕਰ ਦਿੱਤਾ ਥੋੜੀ ਹੈਲਪ ਉਹਦੇ ਨਾਲ ਵੀ ਹੋ ਗਈ। ਬਾਕੀ ਸਕੂਲ ਦੇ ਸਟਾਫ ਨੇ ਬੜੀ ਸਪੋਰਟ ਕੀਤੀ ਕਿ ਕੋਈ ਪ੍ਰੋਬਲਮ ਨਹੀਂ ਆਈ ਕਦੀ ਇੱਦਾਂ ਕਿ ਜਦੋਂ ਆਉਂਦੀ ਸੀ ਠੀਕ ਐਗਜ਼ਾਮਸ ਹੁੰਦੇ ਸੀ ਮੈਂ ਜਾਂਦੀ ਸੀ ਕਿ ਨਾਲ ਸਾਰਾ ਕੁਝ ਕਰਦੀ ਸੀ। ਪਰ ਬਾਕੀ ਪੜਨ ਚ ਤਾਂ ਫਿਰ ਇਹ ਠੀਕ ਸੀਗੀ ਵੈਸੇ ਹੀ ਪੜਾਈ ਚ ਤਾਂ ਇੰਟੈਲੀਜੈਂਟ ਹੀ ਸੀਗੀ ਗ੍ਰੈਬ ਕਰ ਲੈਂਦੀ ਸੀ ਛੇਤੀ ਕੋਈ ਪ੍ਰੋਬਲਮ ਨਹੀਂ ਆਈ ਨੀ। ਕਿ ਇੱਕ ਲੈਪਟਾਪ ਤੇ ਲਿਖ ਦਿੱਤਾ ਕਦੀ ਇਹਨੂੰ ਰਿਕਾਰਡ ਕਰ ਦਿੱਤਾ। ਇਦਾਂ ਚੱਲਦਾ ਰਿਹਾ ਹੌਲੀ-ਹੌਲੀ ਮੇਨ ਕਲਾਸੇਜ਼ ਵੱਡੀਆਂ ਕਲਾਸੇਜ਼ ਜਾ ਕੇ ਥੋੜਾ ਸਿਲੇਬਸ ਜ਼ਿਆਦਾ ਹੋ ਜਾਂਦਾ ਸੀ ਉਹਦੇ ਵਿੱਚ ਥੋੜੀ ਜਿਹੀ ਮੁਸ਼ਕਿਲ ਆਉਂਦੀ ਸੀ ਫਿਰ ਉਹਦਾ ਮੈਥਸ ਜਿਵੇਂ ਡ੍ਰੌਪ ਕਰਕੇ ਔਰ ਜਗ੍ਹਾ ਤੇ 뮤직 ਲੈਤਾ ਸੀ ਐਨਓ ਹਮ ਔਰ 7th 8th ਔਰਡਸ ਉਹਦੇ ਵਿੱਚ ਫਿਰ ਮਿਸ 뮤직 ਵੀ ਕਰਦੀ ਰਹੀ ਨਾਲ ਵਿਚਾਰਤ ਵੀ ਕੀਤੀ ਹਮ ਇਦਾਂ ਹੀ ਚੱਲਦਾ ਰਿਹਾ 10th ਤੱਕ ਮੇਅਰਵਲਡ ਕਰਕੇ ਫਿਰ +1 +2 ਕੈਂਬਰਿਜ ਦੇ ਵਿੱਚ ਫਿਰ ਗ੍ਰੈਜੂਏਸ਼ਨ ਇੱਥੋਂ ਆ ਕੇ ਕੀਤੀ ਕਾਲਜ ਹਮ ਚੱਲ ਇਹ ਪੂਰਾ ਸਿਲਸਲਾ ਤੁਸੀਂ ਇਹਨਾਂ ਦੇ ਨਾਲ ਜਿਹੜਾ ਹੈਗਾ ਉਹ ਚੱਲਦੇ ਰਹੇ ਇਹ ਲੀਕ ਲਾਸ ਨੂੰ ਲੈ ਕੇ ਹੁਣ ਤੱਕ ਦਾ ਜੋ ਤੁਹਾਡਾ ਸਫਰ ਰਿਹਾ ਇਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਮੈਨੇਜ ਕਰਦੇ ਰਹੇ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਪੜ੍ਹਾਈ ਦੇ ਵਿੱਚ ਹੈਲਪ ਕਰਦੇ ਰਹੇ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਚੀਜ਼ ਹੋਇਆ ਸਾਰਾ ਕੁਝ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਿਸ ਤਰੀਕੇ ਦੇ ਨਾਲ ਪੜ੍ਹਾਉਣਾ ਇੱਕ ਸਪੈਸ਼ਲ ਹੁੰਦਾ ਹੈ ਉਹ ਚੀਜ਼ ਉਹ ਕਿਵੇਂ ਪੋਸੀਬਲ ਸਪੈਸ਼ਲ ਪਹਿਲੇ ਤਾਂ ਬਰੇਲ ਜਲਦੀ ਸੀ ਇਹਨਾਂ ਨੂੰ ਸ਼ੁਰੂ ਕਰਾਈ ਪਹਿਲੇ ਮੈਂ ਆਪ ਸਿੱਖੀ ਬਰੇਲ ਫਿਰ ਇਹਨੂੰ ਵੀ ਕਰਾਈ ਪਰ ਬਰੇਲ ਫੇ ਹੌਲੀ ਹੌਲੀ ਆਊਡੇਟਿਡ ਜਿਵੇਂ ਹੋ ਗਈ ਫਿਰ ਸੌਫਟਵੇਅਰ ਆ ਗਏ ਫਿਰ ਹੌਲੀ ਹੌਲੀ ਇਹਨੂੰ ਲੈਪਟਾਪ ਤੇ ਸ਼ੁਰੂ ਕਰਾ ਦਿੱਤਾ ਸੌਫਟਵੇਅਰ ਦੇ ਨਾਲ ਕੋਰਸੇਸ ਕਰਾਏ ਇੱਕ ਦੋ ਇਹਨੂੰ ਕੰਪਿਊਟਰ ਦੇ ਜਿਵੇਂ ਨਾਲ ਨਾਲ ਤੇ ਕਾਲਜ ਦੇ ਵਿੱਚ ਹੁੰਦੇ ਸੀਗੇ ਲਾਈਨਸ ਵਾਸਤੇ ਸਪੈਸ਼ਲੀ ਉਹ ਕਰਵਾਏ ਨਾਲ ਆਪ ਵੀ ਕਿਤੇ ਤੇ ਫਿਰ ਹੌਲੀ ਹੌਲੀ ਫੋਨ ਦੇ ਵਿੱਚ ਵੀ ਸਾਰਾ ਕੁਝ ਆ ਗਿਆ ਫੋਨ ਦੇ ਵਿੱਚ ਵੀ ਸਾਰਾ ਰਿਕਾਰਡ ਕਰਕੇ ਤੇ ਫੋਨ ਦੇ ਵਿੱਚ ਇਹਦਾ ਸੌਫਟਵੇਅਰ ਚੱਲਦਾ ਫਿਰ ਕੋਈ ਦਿੱਕਤ ਆਈ ਨਹੀਂ ਇਦਾਂ ਕੁ ਚੱਲਦਾ ਰਿਹਾ ਹੌਲੀ ਹੌਲੀ ਕੁਝ ਨਾ ਕੁਝ ਰਾਹ ਨਿਕਲਦੇ ਹੀ ਗਏ ਨੇ ਚੱਟ ਗਏ ਨਹੀਂ ਕਿਤੇ اچھا ਮਤਲਬ ਕਿਸੇ ਜਗ੍ਹਾ ਦੇ ਉੱਤੇ ਅਜੀਹਾਂ ਨਹੀਂ ਲੱਗਿਆ ਕਿ ਭਈ ਅਸੀਂ ਹੁਣ ਫਸ ਗਏ ਆਂ ਪ੍ਰੋਪਰ ਤਰੀਕੇ ਦੇ ਨਾਲ ਰਿੱਕੋਸਟਾ ਚੱਲਦਾ ਰਿਹਾ ਨਹੀਂ ਜੇ ਵਾਇਗਰ ਨੇ ਦਾਤ ਦਿੱਤੀ ਹੈ ਤਾਂ ਉਹਦੇ ਵਾਸਤੇ ਰਸਤੇ ਵੀ ਆਪੇ ਨਿਕਲੀ ਗਏ ਨੇ ਹੌਲੀ ਹੌਲੀ ਮੈਨੂੰ ਜ਼ਰੂਰ ਜਾਨਣਾ ਜ਼ਰੂਰ ਚਾਹੂੰਗਾ ਬਚਪਨ ਦੇ ਵਿੱਚ ਬੱਚਾ ਸ਼ਰਾਰਤੀ ਵੀ ਹੁੰਦਾ ਹੈ ਬੱਚੇ ਦੇ ਮਨ ਦੇ ਵਿੱਚ ਕਈ ਸਵਾਲ ਉੱਠਦੇ ਨੇ ਕਈ ਚੀਜ਼ ਕਿਉਂਕਿ ਜਿਹੜੀ ਉਮਰ ਹੁੰਦੀ ਹੈ ਛੋਟੀ ਉਸ ਵਕਤ ਬੱਚਾ ਖੇਡਦਾ ਹੁੰਦਾ ਹੈ ਪੜ੍ਹਾਈ ਵੱਲ ਘੱਟ ਧਿਆਨ ਹੁੰਦਾ ਹੈ ਉਸ ਥੀ ਨੂੰ ਤੁਸੀਂ ਕਿਵੇਂ ਜਿਹੜਾ ਹੈ ਉਹ ਕਨਵਰਟ ਕੀਤਾ ਕਿ ਇਹ ਉਦੋਂ ਖੇਡਦੇ ਸੀਗੇ ਉਸ ਤਰੀਕੇ ਦੇ ਨਾਲ ਜਾਂ ਫਿਰ ਮौज-ਮਸਤੀਆਂ ਸੀਗੀਆਂ ਉਸ ਤਰੀਕੇ ਦੇ ਨਹੀਂ ਨਹੀਂ ਖੇਡਦੀ ਸੀ ਐਦਾਂ ਦਾ ਹੁੰਦੀ ਕਿ ਕੱਲ ਦੇਖਣ ਚ ਤੇ ਨਾ ਦੇਖਣ ਚ ਫਰਕ ਤਾਂ ਬਹੁਤ ਹੈ ਕਿ ਬੱਚਾ ਦੇਖ ਕੇ ਬਹੁਤ ਕੋਈ ਸ਼ਰਾਰਤ ਕਰਦਾ ਪਰ ਇਹਦੀ ਸ਼ਰਾਰਤ ਐਦਾਂ ਦੀਆਂ ਹੁੰਦੀਆਂ ਸੀ ਜਦੋਂ ਇਹਨੇ ਲੇਟੀ ਉਹਨਾਂ ਦੇ ਭਾਂਡੇ ਰੱਖ ਦਿੰਦੇ ਸੀ ਥੱਲੇ ਭਾਂਡੇ ਖੜਕਦੇ ਸੀ ਉਹਦੇ ਬਹੁਤ ਖੁਸ਼ ਹੁੰਦੀ ਸੀ ਜਾਂ ਕਦੇ ਨਿਊਜ਼ਪੇਪਰ ਰੱਖ ਦੇਣਾ ਪੈਰਾਂ ਥੱਲੇ ਜਦੋਂ ਪੈਰ ਮਾਰਨੇ ਤੇ ਉਹ ਚ ਬੜੀ ਖੁਸ਼ ਹੁੰਦੀ ਸੀ ਉਹ ਇਹਨਾਂ ਚੀਜ਼ਾਂ ਚ ਖੁਸ਼ ਹੁੰਦੀ ਸੀ ਤੇ ਆਵਾਜ਼ ਆਉਂਦੀ ਸੀ ਇਜਵੇਂ ਅਸੀਂ ਜੇ ਇਹਨੂੰ ਆਵਾਜ਼ ਮਾਰਨੀ ਤੇ ਇਹਨੇ ਬੜਾ ਖਿੜਕੇ ਹੱਸਣਾ ਹੂੰ ਅੱਛਾ ਵਿਨਸ ਜਿੱਦਾਂ ਸੀਗਾ ਕਿ ਜਦੋਂ ਇਹ ਹੋਈ ਸੀਗੀ ਉਦੋਂ ਐ ਸਵਾ ਮਹੀਨਾ ਤੱਕ ਅਸੀਂ ਉੱਥੇ ਲੁਧਿਆਣੇ ਸੀਗੇ ਡੀ ਐਮ ਸੀ ਘਰ ਵੀ ਆ ਕੇ ਜਿਵੇਂ ਇਹਨੂੰ ਕੋਈ ਨਹੀਂ ਚੁੱਕ ਸਕਦਾ ਸੀ ਘਰ ਆ ਕੇ ਵੀ ਲਾਊਡ ਨਹੀਂ ਸੀ ਸਾਨੂੰ 2 ਮਹੀਨੇ ਨੂੰ ਕਿਸੇ ਨੂੰ ਚੁੱਕਣਾ ਅੱਛਾ ਸਿਰਫ ਮੇਰੇ ਕੋਲ ਹੀ ਰਹਿੰਦੀ ਸੀ ਅੱਛਾ ਮੇ ਜਿਵੇਂ ਇੱਕ ਕਮਰੇ ਚ ਮੈਂ ਸੀ ਇਹ ਸੀ ਹੀਟਰ ਲੱਗੇ ਹੁੰਦੇ ਸੀ ਤੇ ਕਮਰਾ ਬੰਦ ਹੁੰਦਾ ਸੀ ਕੋਈ ਐਂਟਰ ਵਿੱਚ ਨੇ ਕਰਨਾ ਨਾ ਜਿਵੇਂ ਕੋਈ ਮੱਥਾ ਟੇਕਣ ਆਉਂਦਾ ਹੈ ਉਹ ਸਾਫ਼ ਸੀ ਚੱਪਲ ਬਾਹਰ ਲਾ ਕੇ ਆਣਾ ਤੇ ਦੇਖ ਲਓ ਹਾਂ ਠੀਕ ਹੈ ਬਸ ਇੰਨਾ ਕੋ ਹੁੰਦਾ ਸੀ ਅੱਛਾ ਫਿਰ ਤੁਸੀਂ ਕਿਵੇਂ ਮਤਲਬ ਪਹਿਲੀ ਕਲਾਸ ਜਦੋਂ ਸ਼ੁਰੂ ਹੁੰਦੀ ਹੈ ਜਾਂ ਫਿਰ ਪੜ੍ਹਾਈ ਜਦੋਂ سلسلہ ਸ਼ੁਰੂ ਹੁੰਦਾ ਹੈ ਉਹ ਕਿਵੇਂ ਤੁਸੀਂ ਸਟਾਰਟ ਕਿਵੇਂ ਕਰਾਇਆ ਬੱਚੇ ਨੂੰ ਹੁੰਦਾ ਹੈ ਕਈ ਚੀਜ਼ਾਂ ਜਿਹੜਾ ਦੇਖ ਕੇ ਉਹ ਚੀਜ਼ ਕਰ ਲੈਂਦਾ ਉਹ ਸੁਣ ਕੇ ਕਾਫੀ ਵਾਰੀ ਜਿਹੜਾ ਹੈਗਾ ਮੁਸ਼ਕਿਲ ਹੈ ਉਸ ਚੀਜ਼ ਨੂੰ ਤੁਸੀਂ ਕਿਵੇਂ ਪੋਸੀਬਲ ਕੀਤਾ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਕਿਵੇਂ ਹੋਈ ਜਿਵੇਂ ਅਸੀਂ ਫਰੂਟਸ ਸਿਖਾਉਂਦੇ ਨੇ ਉਹ ਆਰਟੀਫੀਸ਼ੀਅਲ ਲਿਆ ਆ ਕੇ ਇਹਨੂੰ ਹਰ ਇੱਕ ਚੀਜ਼ ਦਿਖਾਈ ਤੇ ਬਾਕੀ ਇਹਦੇ ਪਾਪਾ ਇਹ ਪ੍ਰੈਕਟੀਕਲ ਕੰਮ ਸਾਰਾ ਉਹੀ ਕਰਦੇ ਸੀਗੇ ਸਮਝਾਣਾ ਉਹਨੂੰ ਕਿੱਦਾਂ ਸਮਝਾਣਾ ਹੈ ਜਾਂ ਕਿਤੇ ਲੈ ਕੇ ਗਏ ਆ ਹੱਥ ਲਾ ਕੇ ਹਰ ਇੱਕ ਚੀਜ਼ ਨੂੰ ਦਿਖਾਣਾ ਇਹ ਕੰਮ ਉਹਨਾਂ ਦਾ ਹੀ ਹੁੰਦਾ ਸੀ ਮੇਰਾ ਸਿਰਫ ਕੰਮ ਹੁੰਦਾ ਸੀ ਇਹਨੂੰ ਪੜਾਉਣਾ ਮੈਂ ਤੁਹਾਡੇ ਤੱਕ ਬਾਅਦ ਫਿਰ ਹੂੰ ਰੁਕ ਜੋ ਮੈਂ ਤੁਹਾਡੇ ਤੱਕ ਹੂੰ ਨਾ ਪਰ ਸਰ ਦੇ ਨਾਲ ਜ਼ਰੂਰ ਗੱਲਬਾਤ ਕਰੂੰਗਾ ਅੱਛਾ ਇੱਕ ਕਿਵੇਂ ਮਤਲਬ ਪੋਸੀਬਲ ਕੀਤਾ ਕਿ ਭਈ ਸਾਰੀ ਚੀਜ਼ਾਂ ਪਤਾ ਲੱਗਣ ਕਿ ਇਹ ਸੇਵ ਹੈ ਇਹ ਉਹ ਚੀਜ਼ ਹੈ ਇਹ ਉਹ ਚੀਜ਼ ਹੈ ਉਸ ਚੀਜ਼ ਨੂੰ ਤੁਸੀਂ ਕਿਵੇਂ ਪੋਸੀਬਲ ਕੀਤਾ ਐਜ਼ ਅ ਫਾਦਰ ਚਕਾਲਸ ਪੋਸੀਬਲ ਤਾਂ ਇੰਨਾ ਵੀ ਘਰ ਫਰੂਟ ਸਾਰੇ ਹੁੰਦੇ ਆ ਹਰ ਚੀਜ਼ ਆਪਣੇ ਕੋਲ ਹੁੰਦੀ ਆ ਅਸੀਂ ਦੇਖ ਕੇ ਜਦਾਂ ਖਾਣ ਲੈਣੇ ਆ ਉਹ ਮੈਂ ਇਹਨੂੰ ਟੱਚ ਐਂਡ ਫੀਲ ਕਰਾਣੀ ਸੀਗੀ ਮੇਰਾ ਮਕਸਦ ਇਹ ਹੁੰਦਾ ਸੀ ਵੀ ਜਿਹੜੀ ਚੀਜ਼ ਦੂਰ ਵੀ ਪਈ ਆ ਅਸੀਂ ਦੇਖ ਲੈਣੇ ਆ ਉਹ ਇਹਨੂੰ ਮੈਂ ਕੋਸ਼ਿਸ਼ ਹੁੰਦੀ ਸੀ ਵੀ ਉਹਦਾ ਮਾਡਲ ਬਣਾ ਕੇ ਉਹਦੀ ਕੋਈ ਚੀਜ਼ ਛੋਟੀ ਕਰਕੇ ਉਹਨੂੰ ਦਿਖਾਣੀ ਵੀ ਆ ਇਦਾਂ ਅਸੀਂ ਕਾਰ 'ਚ ਜਾਣਾ ਤੇ ਇਹਨੂੰ ਮੈਂ ਹਵਾ ਫੀਲ ਕਰਾਣੀ ਵੀ ਅਸੀਂ ਇੰਨੀ ਸਪੀਡ ਤੇ ਜਾ ਰਹੇ ਆਂ ਇਨੂੰ ਸ਼ੀਸ਼ੇ ਚੋਂ ਬਾਹਰ ਕੱਢ ਕੇ ਇਹਨੂੰ ਹੱਥ ਬਾਹਰ ਕੱਢ ਦੇਣਾ ਵੀ ਆਹ 10 ਦੀ ਸਪੀਡ ਹੈ ਇੰਨੀ ਆਵਾਜ਼ ਆ ਰਹੀ ਹੈ ਫਿਰ ਜਦੋਂ ਸਕੂਟਰ ਤੇ ਇਹਨੂੰ ਕੋਸ਼ਿਸ਼ ਹੁੰਦੀ ਸੀ ਵੀ ਸਕੂਟਰ ਤੇ ਲੈ ਕੇ ਜਾਏ ਤੇ ਉਦੋਂ ਇਹਨੂੰ ਸਾਰਾ ਟ੍ਰੈਫਿਕ ਦਾ ਦੱਸਣਾ ਵੀ ਲੈਫਟ ਹੈਂਡ ਸਾਈਡ ਤੋਂ ਟ੍ਰੈਫਿਕ ਆ ਰਿਹਾ ਰਾਈਟ ਤੋਂ ਆ ਰਿਹਾ ਇੱਧਰ ਐ ਕਾਰ ਖੜੀ ਐ ਬੱਸ ਐ ਟਰੱਕੇ ਦੀ ਆਵਾਜ਼ ਇਦਾਂ ਦੀ ਐ ਇਹ ਸਾਈਕਲ ਦੀ ਆਵਾਜ਼ ਐ ਮਤਲਬ ਹਰ ਚੀਜ਼ ਇਹਨੂੰ ਮਤਲਬ ਅੱਖਾਂ ਮਤਲਬ ਇੰਨੀਆਂ ਬਣ ਕੇ ਇਹਨੂੰ ਦਸ ਨੇ ਸਾਰਾ ਕੁਝ ਪ੍ਰੋਪਰ ਤਰੀਕੇ ਦੇ ਨਾਲ ਫੀਲ ਕਰਉਂਦੇ ਸੀਗੇ ਫਿਰ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਮੈਂ ਵੀ ਅਈ ਚੀਜ਼ ਐਪਲ ਜਿਵੇਂ ਸਟਾਰਟਿੰਗ ਤੋਂ ਹੁੰਦਾ ਹੈ ਉਹ ਚੀਜ਼ ਤੁਸੀਂ ਜਿਹੜੇ ਹੈਗੇ ਉਹ ਮਾਡਲ ਬਣਾ ਕੇ ਤੁਸੀਂ ਦਿਖਾਉਣੇ ਸੀਗੇ ਸਿਖਾਉਣ ਦੇ ਸੀਗੇ ਤੇ ਇਹ ਕਿਵੇਂ ਸਿਲਸਾ मतलब ਪਹਿਲੀ ਕਲਾਸ ਦੂਸਰੀ ਕਲਾਸ ਕਈ ਚੀਜ਼ਾਂ ਉੱਪ ਲੀਆਂ ਨੇ ਉਸ ਨੂੰ ਸਿੱਖਣਾ ਉਸ ਨੂੰ ਪਤਾ ਲਗਾਉਣਾ ਕਿ ਭਈ ਆਹ ਚੀਜ਼ ਹੈ ਕੀ ਹੈ ਉਹ ਕਿਵੇਂ ਤੁਸੀਂ ਮਤਲਬ ਮੈਨੇਜ ਹੌਲੀ ਹੌਲੀ ਜਿੱਦਾਂ ਤੁਸੀਂ ਕਹੋ ਵੀ ਹੁਣ ਤਾਂ ਕਾਟ ਟਾਈਮ ਪਿੱਛੇ ਰਹਿ ਗਿਆ ਹੁਣ ਤਾਂ ਇਹ ਆ ਵੀ ਹੁਣ ਸਾਰਾ ਕੁਝ ਕੰਪਿਊਟਰ ਦੇ ਜਿੱਦਾਂ ਯੁੱਗ ਆ ਗਿਆ ਇਹ ਬਰੇਲ ਦੇ ਵਿੱਚ ਜਿਹੜੀ ਇਹਦੀ ਲੈਂਗੁਏਜ ਅਸੀਂ ਸ਼ੁਰੂ ਕੀਤੀ ਸੀ ਬਰੇਲ ਬਹੁਤ ਔਖੀ ਲੈਂਗੁਏਜ ਹੈ ਉਹ ਇਹਨਾਂ ਨੇ ਸਿੱਖੀ ਮੇਰੀ ਵਾਈਫ ਨੇ ਉਹ ਹੌਲੀ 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 ਅਪਡੇਟ ਜਿੱਦਾਂ ਇਹ ਕੰਪਿਊਟਰ ਚ ਸੌਫਟਵੇਅਰ ਜਿੱਦਾਂ ਆ ਜਾਂਦੇ ਆ ਤੇ ਉਹਦੇ ਨਾਲ ਫਿਰ ਹੌਲੀ ਹੌਲੀ ਇਹਦੀ ਪੜ੍ਹਾਈ ਸ਼ੁਰੂ ਹੋ ਗਈ ਫਿਰ ਉਹਦੇ ਤੇ ਬਈ ਆਪਣੇ ਆਪ ਰਸਤੇ ਬੰਦੇ ਜਾਂਦੇ ਆ ਮਤਲਬ ਜੇ ਤੁਸੀਂ ਉਸ ਸੋਚ ਲਿਆ ਬਸ ਕਰਨਾ ਤੇ ਫਿਰ ਉਹ ਆਪਣੇ ਆਪ ਬੰਦਾ ਉਸ ਪਾਸੇ ਤੁਰਿਆ ਜਾਂਦਾ ਅੱਛਾ ਮੈਂ ਫਿਰ ਮੈਮ ਦੇ ਵੱਲ ਜਰੂਰ ਆਉਂਗਾ ਮੈਮ ਤੁਸੀਂ ਕੈਰ ਸੀਗੇ ਇਹਨਾਂ ਨੇ ਪ੍ਰੋਪਰ ਮੈਨੇਜ ਕੀਤਾ ਥੈਨ ਇੱਕ ਕਿਉਂਕਿ ਪੇਪਰ ਵਾਲੇ ਸਮੇਂ ਹੁੰਦੇ ਸੀਗੇ ਪੜਾਈ ਲਿਖਾਈ ਸਾਰਾ ਕੁਝ ਕਰਨਾ ਜਿਵੇਂ ਤੁਸੀਂ ਗ੍ਰੈਜੂਏਸ਼ਨ ਤੱਕ ਪੂਰਾ ਸਾਥ ਦਿੱਤਾ ਹੈਗਾ ਪਹਿਲੀ ਕਲਾਸ ਤੋਂ ਤੁਹਾਨੂੰ ਕਦੋਂ ਲੱਗਾ ਕਿ ਬਈ ਇਹ ਚੀਜ਼ ਨੂੰ ਟਫ ਹੋਣ ਲੱਗ ਪਈ ਹੈਗੀ ਕਿਉਂਕਿ ਪਹਿਲੀ ਕਲਾਸ ਦੂਜੀ ਕਲਾਸ ਤੀਜੀ ਕਲਾਸ 25 ਤੱਕ ਜਿਹੜਾ ਹੈਗਾ ਉਹ ਬੜੇ ਆਸਾਨੀ ਨਾਲ ਜਿਹੜਾ ਹੈ ਉਹ ਬੱਚਾ ਪਾਸ ਵੀ ਕਰ ਜਾਂਦਾ ਟਫ ਕਿ ਕਿਹੜੀ ਜਗ੍ਹਾ ਦੇ ਉੱਤੇ ਤੁਹਾਨੂੰ ਆ ਕੇ ਲੱਗਾ ਕਿ ਇਹ ਟਫ ਹੋਊਗਾ ਜਦੋਂ 7th 8th ਦੇ ਵਿੱਚ ਮੈਥਸ ਆ ਜਾਂਦਾ ਮੈਥਸ ਮੈਂ ਆਪ ਬੜੀ ਵੀਕ ਸੀ ਕਿਸ ਕਰਕੇ ਉਹਨੂੰ ਬਣਾਉਣਾ ਵੀ ਔਖਾ ਲੱਗਦਾ ਸੀ ਅੱਛਾ ਤੁਸੀਂ ਵੀ ਵੀਕ ਸੀਗੇ ਮੈਥਸ ਦੇ ਵਿੱਚ ਮੈਂ ਬਹੁਤ ਜ਼ਿਆਦਾ ਵੀਕ ਸੀ ਫਿਰ ਮੈਂ ਉਹਨਾਂ ਨੂੰ ਕਹਿੰਨਾ ਤੁਸੀਂ ਪੜਾ ਲਓ ਫਿਰ ਇਹਨੂੰ ਥੋੜਾ ਔਖਾ ਲੱਗ ਰਿਹਾ ਸੀ ਮੈਥਸ ਦਾ ਫਿਰ ਫਿਰ ਮੈਂ ਅਸਲ ਸਕੂਲ ਗੱਲ ਕੀਤੀ ਕਹਿੰਦੇ ਨਹੀਂ ਤੁਸੀਂ ਮੈਥਸ ਦੀ ਜਗ੍ਹਾ ਤੇ 뮤직 ਕਰ ਸਕਦੇ ਹੋ ਫਿਰ 10th 'ਚ ਵੀ ਆਪਸ਼ਨ ਸੀਗੀ ਮੈਥਸ ਦੀ ਜਗ੍ਹਾ ਤੇ 뮤직 ਸਾਇੰਸ ਫਿਰ ਥੋੜੀ ਔਖੀ ਹੁੰਦੀ ਸੀ ਜਿਵੇਂ ਫਿਜ਼ਿਕਸ ਦੇ ਵਿੱਚ ਨਮੈਰੀਕਲਸ ਆ ਗਏ ਜਾਂ ਫਲਾਣਾ ਆ ਗਿਆ ਉਹ ਫਿਰ ਹੁੰਦਾ ਸੀ ਪੇਪਰ ਦੇ ਵਿੱਚ ਅਸੀਂ ਫਿਜ਼ਿਕਸ ਡਰਾਪ ਹੀ ਕਰ ਦਿੱਤੀ ਹੁੰਦੀ ਸੀ ਬਾਕੀ ਸਬਜੈਕਟ ਉਹਨੂੰ ਕਵਰ ਕਰਾ ਦਿੱਦੇ ਸੀ ਫਿਜ਼ਿਕਸ ਅਸੀਂ ਛੱਡ ਦੇ ਦੀ ਸੀ ਜਦੋਂ 10th 'ਚ ਵੀ 84% ਆਏ ਸੀ ਉਦੋਂ ਬੋਰਡ ਦੇ ਵਿੱਚ ਤੇ ਸੀਗਾ ਹੌਲੀ-ਹੌਲੀ ਜਿਵੇਂ ਸੀਗਾ ਸਿਲੇਬਸ ਬਹੁਤ ਔਖਾ ਹੁੰਦਾ ਸੀ ਕਈ ਵਾਰੀ ਕਰਾਉਣਾ ਫਿਰ ਕਈ ਵਾਰੀ ਆਪ YouTube ਤੋਂ ਦੇਖ ਕੇ ਸਮਝ ਕੇ ਫਿਰ ਇਹਨੂੰ ਕਰਾਉਣਾ ਪੈਂਦਾ ਸੀ ਇਹ ਥੋੜੀ ਜਿਹੀ ਦਿੱਕਤ ਉਦੋਂ ਆਈ ਸੀ ਕਿ ਜਦੋਂ ਸਿਲੇਬਸ ਬਹੁਤ ਜ਼ਿਆਦਾ ਹਾਇਰ ਲੈਵਲ ਤੇ ਹੋ ਜਾਂਦਾ अच्छा उसके बाद काफी कि 10th प्लस 1 प्लस 2 जब आ जाती है एंड देन ग्रेजुएशन वाला जो दूसरा वाला आ जाता है उदो काफी दिक्कतਾਂ ਦਾ ਸਾਹਮਣਾ ਕਰਨਾ ਪਿਆ ਜਾਂ ਫਿਰ ਜਿਸ ਤਰੀਕੇ ਦੇ ਨਾਲ ਪਹਿਲਾਂ ਚੱਲਦਾ ਰਿਹਾ ਉਹ ਹੀ سلسلے ਦੇ ਗ੍ਰੈਜੂਏਸ਼ਨ ਦੇ ਵਿੱਚ ਥੋੜਾ ਔਖਾ ਇਹ ਲੱਗ ਰਿਹਾ ਸੀਗਾ ਕਿ ਲੈਂਥ ਬਹੁਤ ਲਿਖਣੀ ਹੁੰਦੀ ਹੈ ਪੇਪਰ ਦੇ ਵਿੱਚ ਘੱਟੋ ਘੱਟ 6 ਪੇਜ 7 ਪੇਜਸ ਦਾ ਆਨਸਰ ਹੋਣਾ ਚਾਹੀਦਾ ਉਹਦੇ ਵਿੱਚ ਇਹਨੂੰ ਲਰਨ ਕਰਾਉਣਾ ਬੜਾ ਔਖਾ ਕੰਮ ਸੀਗਾ ਉਹਦੇ ਵਿੱਚ ਸਿਰਫ ਇੰਨਾ ਹੁੰਦਾ ਸੀ ਕਿ ਇਹਨੂੰ ਇੰਟਰੋਡਕਸ਼ਨ ਦੱਸ ਕੇ ਤੇ ਪੁਆਇੰਟਸ ਲਰਨ ਕਰਵਾ ਦਿੰਦੇ ਸੀ ਕਿ ਬਾਕੀ ਤੋਂ ਲੈਬੋਰੇਟ ਹੁਣ ਆਪਣੇ ਹਿਸਾਬ ਨਾਲ ਆਪੇ ਕਰ ਲੈ ਇੰਗਲਿਸ਼ ਚ ਕਿਉਂਕਿ ਇੰਗਲਿਸ਼ ਮੀਟਿੰਗਸ ਥੋੜਾ ਜਿਹੀ ਦਿੱਕਤ ਆਉਂਦੀ ਸੀ ਪਰ ਇਹਨੇ ਕਰ ਲਿਆ ਇਹਨੂੰ ਸਿਰਫ ਮੈਂ ਪੁਆਇੰਟਸ ਰਟਾ ਦਿੰਦੇ ਸੀ ਕਿ ਹਾਂ ਤੋਂ ਪੁਆਇੰਟਸ ਲਰਨ ਕਰ ਲਿਆ ਬਸ ਵਿਚਲਾ ਤੋਂ ਆਪੇ ਲਿਖ ਲਈ ਅੱਛਾ ਇੱਕ ਸ਼ਬਦ ਮੈਂ ਜ਼ਰੂਰ ਕਹਿਣਾ ਚਾਹੂੰਗਾ ਮੈਮ ਨੇ ਤਾਂ ਗ੍ਰੈਜੂਏਸ਼ਨ ਕੀਤੀ ਕੀਤੀ ਨਾਲ ਤੁਹਾਨੂੰ ਵੀ ਮੇਰੇ ਖਿਆਲ ਨਾਲ ਦੂਸਰੀ ਵਾਰੀ ਇਹ ਪਹਿਲੀ ਵਾਰੀ ਗ੍ਰੈਜੂਏਸ਼ਨ ਜ਼ਰੂਰ ਕਰਾਈ ਹੈਗੀ ਅੱਛਾ ਇਹ ਫਿਰ ਮਤਲਬ ਸਭ ਤੋਂ ਇਹਦਾ ਤਾਂ ਸਿਗਾ ਹੀ ਇਹਨੇ ਤਾਂ ਕਰਨੀ ਸੀਗੀ ਗ੍ਰੈਜੂਏਸ਼ਨ ਇਹਦਾ ਤਾਂ ਸਿਗਾ ਹੀ ਕਿ ਇਹਨੂੰ ਗ੍ਰੈਜੂਏਸ਼ਨ ਵੀ ਕਰਾਣੀ ਹੈ ਪੋਸਟ ਗ੍ਰੈਜੂਏਸ਼ਨ ਵੀ ਕਰਾਣੀ ਹੈ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਨੇ ਐਮਏ ਵੀ ਜੁਆਇਨ ਕੀਤੀ ਸੀਗੀ ਇੱਕ ਵਾਰੀ ਪਰ ਐਮਏ ਵਿੱਚ ਥੋੜਾ ਜਿਹਾ ਪੋਲੀਟੀਕਲ ਸਾਇੰਸ ਦੇ ਵਿੱਚ ਬਹੁਤ ਜ਼ਿਆਦਾ ਔਖਾ ਲੱਗ ਰਿਹਾ ਸੀ ਤੇ ਕਹਿੰਦੀ ਨਹੀਂ ਮੈਂ ਐਮਏ ਨਹੀਂ ਕਰਨੀ ਮੈਂ ਹੁਣ ਡੀਐਡ ਕਰ ਲੂੰਗੀ ਫਿਰ ਉਹ ਡ੍ਰੌਪ ਕਰਕੇ ਫਿਰ ਬੀਐਡ ਜੁਆਇਨ ਕਰਾਈ ਐਨੂੰ ਤੁਸੀਂ ਪ੍ਰੇਪਰ ਹੋ ਗਈ ਸੀਗੀ ਪ੍ਰੋਪਰ ਜਦੋਂ ਗ੍ਰੈਜੂਏਸ਼ਨ ਦਾ ਕਿ ਐਨਾ ਕਿ ਮੈਂ ਗ੍ਰੈਜੂਏਸ਼ਨ ਕਰਨੀ ਹੈਗੀ ਹੈ ਤੇ ਫਿਰ ਉਸ ਤੋਂ ਫਿਰ ਅਧਰ ਪੜਾਈ ਦੀ ਮੈਸੀ ਪ੍ਰੇਪਰ ਸੀਗੀ ਹਾਂਜੀ ਹਾਂਜੀ ਉਹਨੂੰ ਆਪ ਹੀ ਕਹਿਆ ਸੀਗਾ ਕਿ ਗ੍ਰੈਜੂਏਸ਼ਨ ਕਰਨੀ ਹੈ ਗ੍ਰੈਜੂਏਸ਼ਨ ਤੋਂ ਬਾਅਦ ਦੇਖਾਂਗੇ ਕੀ ਕਰਨਾ ਹੈ ਪਰ ਇੱਕ ਵਾਰੀ ਗ੍ਰੈਜੂਏਸ਼ਨ ਤਾਂ ਕਰਨੀ ਹੈ ਮੈਂ ਮੈਮ ਦੇ ਨਾਲ ਜ਼ਰੂਰ ਗੱਲਬਾਤ ਕਰੂੰਗਾ ਮੈਮ ਕਿਵੇਂ ਦਾ ਫੀਲ ਹੁੰਦਾ ਹੈ ਜਦੋਂ ਪਤਾ ਲੱਗਦਾ ਹੈ ਕਿ ਮੇਰੇ ਨਾਲ ਅਜੀਏ ਮਦਰ ਫਾਦਰ ਨੇ ਜੋ ਸੰਸਾਰ ਦੇ ਵਿੱਚ ਕਿਸੇ ਦੇ ਨਾਲ ਨਹੀਂ ਹੋਣਗੇ ਸ਼ਾਇਦ ਬਿਲਕੁਲ ਮੇਰੇ ਕਾਫੀ ਅਮ ਲਕਿਯਾ ਮੇਸ ਮਾਮਲੇ ਵਿੱਚ ਕੀ ਲਾਈਕ ਇਦਾਂ ਦੀ ਫੈਮਿਲੀ ਸਪੋਰਟਿਵ ਜਿਹੜੀ ਮੈਨੂੰ ਮਿਲੀ ਹੈ ਜਿਹਦੇ ਕਰਕੇ ਸਾਰਾ ਕੁਝ ਪੋਸੀਬਲ ਹੋਇਆ ਤੁਸੀਂ ਕਹਿ ਸਕਦੇ ਹੋ ਕਿਉਂਕਿ ਫੈਮਿਲੀ ਸਪੋਰਟ ਬਹੁਤ ਵੱਡੀ ਚੀਜ਼ ਹੈ ਅਮ ਕਿਉਂਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਪੋਰਟ ਕਰਨਾ ਜਿੱਦਾਂ ਅ ਮਮਾ ਨੂੰ ਹੋਰ ਵੀ ਜਿੱਦਾਂ ਕੰਮ ਹੁੰਦੇ ਸੀਗੇ ਤੇ ਉਹਦੇ ਵਿੱਚੋਂ ਔਨ ਟਾਈਮ ਕਰਕੇ ਸਟੱਡੀ ਕਰਵਾਉਣਾ ਹਨਾ ਤੇ ਨੋਲੇਜ ਹਰ ਚੀਜ਼ ਬੜਾ ਦੇਣੀ ਤੇ ਪਪਾ ਫਿਰ ਸ਼ੋਅ ਦਿਨਾਂ ਨਾਲ ਪ੍ਰੈਕਟੀਕਲ ਇਹ ਚੀਜ਼ਾਂ ਜਿਦਾਂ ਤੁਸੀਂ ਥੋੜੇ ਉਹਨਾਂ ਤੋਂ ਪੁੱਛ ਰਹੇ ਸੀਗੇ ਪ੍ਰੈਕਟੀਕਲ ਸਮਝਾਉਂਦੇ ਤੇ ਹਲੇ ਤੱਕ ਵੀ ਉਹ ਸਮਝਾ ਰਹੇ ਨੇ ਪ੍ਰੈਕਟੀਕਲ ਜਿਦਾਂ ਹਲੇ ਇਹ ਆਪਾਂ ਕਿਹਦੇ ਜਾਈਦਾ ਜਿਦਾਂ ਨਾ ਕੋਈ ਚੀਜ਼ਾਂ ਇਹਦਾ ਦੀਆਂ ਹੁੰਦੀਆਂ ਜਿਹੜੀ ਆਪਾਂ ਜਿ ਕੋਈ ਸਕੈਲਟਨਸ ਬਣੇ ਹੁੰਦੇ ਨੇ ਜਾਂ ਫਿਰ ਕੋਈ ਆਰਟੀਫੈਕਟਸ ਹੁੰਦੇ ਨੇ ਜਿਦਾਂ ਤੇ ਉਹ ਵੀ ਜਿਦਾ ਦਿਖਾਉਂਦੇ ਕਿ ਇਹਦਾ ਦਾ ਇਹ ਚੀਜ਼ ਦਾ ਬੰਦੀ ਹੈ ਜਾਂ ਇਹਦਾ ਹੁੰਦਾ ਤੇ ਉਹ ਕੰਮ ਹਲੇ ਤੱਕ ਚੱਲ ਰਿਹਾ ਹੈ ਪ੍ਰੈਕਟੀਕਲ ਨੋਲੇਜ ਵਾਲਾ ਤੇ ਤੇ ਥਿਊਰੈਟਿਕਲ ਵੀ ਚੱਲ ਹੀ ਰਿਹਾ ਹੈ ਬੀਏਡ ਮੈਂ ਕੰਪਲੀਟ ਕੀਤੀ ਹੈ ਹੁਣੇ ਏਸੀ ਹੈ ਤੇ ਉਹ ਤੇ ਚੱਲ ਹੀ ਰਿਹਾ ਗਿਆ ਤੋ ਅੱਗੇ ਅੱਛਾ ਮम्मा ਨੂੰ ਤੰਗ ਕੀਤਾ ਫਿਰ ਤੁਸੀਂ ਕਦੀ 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 ਮਨ ਹੁੰਦਾ ਹੈ ਬੱਚੇ ਦਾ ਵੀ ਕਿ ਬਈ ਭਾਵੇਂ ਛੋਟੇ ਹੋਵੋ ਭਾਵੇਂ ਜਿਹੜੀ ਵੀ ਏਜ ਹੋਵੇ ਕਿ ਮਦਰ ਨੂੰ ਜਾਂ ਫਿਰ ਫਾਦਰ ਨੂੰ ਇੱਕ ਵਾਰੀ ਜ਼ਰੂਰ ਮੈਂ ਕਹਾਂ ਕਿ ਬਈ ਆ ਚੀਜ਼ ਹੈ ਤੇ ਉਹ ਚੀਜ਼ ਮਦਰ ਪਾਦਰ ਨੂੰ ਓਕੇ ਲੱਗੀ ਹੋਵੇ ਤੁਹਾਡੇ ਸਾਹਮਣੇ ਨਹੀਂ ਔਖਾ ਇਹਨਾਂ ਨੂੰ ਨਹੀਂ ਲੱਗਾ ਕੁਝ ਕਿਉਂਕਿ ਆ ਕਾਫੀ ਵਧੀਆ ਤਰ੍ਹਾਂ ਲਾਈਕ ਇਹ ਮੈਨੇਜਰ ਨੂੰ ਜਾਣਦੇ ਨੇ ਓਬਵੀਅਸਲੀ ਪੇਰੈਂਟਸ ਨੇ ਤੇ ਉਹਨਾਂ ਨੂੰ ਪਤਾ ਹੀ ਹੈ ਕਿ ਕਿੱਦਾਂ ਟੈਕਲ ਕਰਨਾ ਹੈ ਤੇ ਕਿੱਦਾਂ ਕੀ ਕਰਨਾ ਹੈ ਤੇ ਜੇ ਕੁਝ ਕਹਿ ਵੀ ਦਿਓ ਤੇ ਫਿਰ ਉਹ ਆ ਟਰਾਈ ਕਰਦੇ ਸੀ ਇਹ ਕਿ ਆਪਾਂ ਕਰ ਹੀ ਦਈਏ ਤੇ ਇਹ ਚੀਜ਼ ਹੈ ਅੱਛਾ ਅਤੇ ਜਿਵੇਂ ਤੁਸੀਂ ਸਟਾਰਟਿੰਗ ਤੋਂ ਜਿਹੜੀ ਹੈਗੀ ਮਦਰ ਤੁਹਾਡੇ ਨਾਲ ਰੇ ਪੜ੍ਹਾਈ ਕੀਤਾ ਇਹ ਸਭ ਕੁਝ ਤੁਹਾਡੇ ਨਾਲ ਜਿਹੜਾ ਹੈਗਾ ਇਹ ਕੀਤਾ ਗ੍ਰੈਜੂਏਸ਼ਨ ਜਦੋਂ ਹੋਈ ਹੈ ਜਦੋਂ ਪੇਪਰ ਲਿਖਣ ਦਾ ਸਮਾਂ ਹੁੰਦਾ ਸੀ ਜਾਂ ਫਿਰ ਪੜ੍ਹਨ ਦਾ ਸਮਾਂ ਹੁੰਦਾ ਸੀ ਨਾਲ ਬਿਠਾ ਕੇ ਪੜ੍ਹਦੇ ਸੀ ਕਿ ਮੈਮ ਜੀ ਅੱਪ ਇਕੱਠੇ ਹੀ ਪ੍ਰੈਪਰੇਸ਼ਨ ਕੀਤੀ ਹੈ ਕਿਉਂਕਿ ਓਬਵੀਅਸਲੀ ਇਹਨਾਂ ਨੇ ਮੈਨੂੰ ਬੋਲ ਕੇ ਦੱਸਣਾ ਹੁੰਦਾ ਸੀ ਸਾਰਾ ਕੁਝ ਸਾਰਾ ਮਟੀਰੀਅਲ ਤੇ ਇਹਨਾਂ ਦਾ ਵੀ ਸੇਮ ਹੀ ਸੀ ਤੇ ਫਿਰ ਆਪਾਂ ਇਸ ਨੂੰ ਇੱਕ ਦੂਜੇ ਤੋਂ ਪੁਆਇੰਟਸ ਸੁਣੀ ਦੇਦੇ ਸੀ ਕਿ ਅਬੀ ਦੱਸੋ ਕਿ ਨੂੰ ਕਿੰਨਾ-ਕਿੰਨਾ ਯਾਦ ਆਇਆ ਅੱਛਾ ਉਹ ਇਦਾਂ ਕਰਕੇ ਵੀ ਯਾਦ ਕੀਤਾ ਕਿ ਕਿਉਂਕਿ ਇਹਨਾਂ ਲਈ ਵੀ ਮੁਸ਼ਕਲ ਸੀ ਗੱਲ ਲਰਨ ਕਰਨਾ ਲਾਈਕ ਕਿਉਂਕਿ ਆਬਵੀਸਲੀ ਸਟੱਡੀ ਛੋਟੀ ਹੋਈ ਸੀ ਕਾਫੀ ਟਾਈਮ ਤੋਂ ਤੇ ਇਹਨਾਂ ਲਈ ਕਾਫੀ ਡਿਫਿਕਲਟ ਸੀਗਾ ਇਸੇ ਚੱਕ ਲਿਖਣਾ ਤੇ ਅ ਦੁਆ ਤੋਂ ਪ੍ਰੇਪਰੇਸ਼ਨ ਤੇ ਮੈਮੋਰਾਇਜ਼ ਕਰਨਾ ਤੇ ਫਿਰ ਆਪਾਂ ਇਦਾਂ ਲਰਨ ਕਰੀਦਾ ਸੀ ਕਿ ਪਹਿਲਾਂ ਇੱਕ ਬੰਦਾ ਪੁਆਇੰਟ ਸੁਣਾਏਗਾ ਫਿਰ ਦੂਜਾ ਬੰਦਾ ਸੁਣਾਏਗਾ ਤਾਂ ਕਿ ਯਾਰ 2000.60 ਗਲਤੀਆਂ ਗਲਤੀਆਂ ਕਿਸ ਦੀਆਂ ਨਿਕਲਦੀਆਂ ਸੇ ਸਤੋਂ ਜ਼ਿਆਦਾ ਜੇਕਰ ਪੁਆਇੰਟ ਗਲਤੀਆਂ ਤਾਂ ਦੋ ਵਾਂ ਦੀਆਂ ਨਿਕਲਦੀਆਂ ਨਹੀਂ ਕਿਉਂਕਿ ਯਾਰ ਦੋਵਾਂ ਨੂੰ ਨਹੀਂ ਖੁੰਦਾ ਸੀ ਅੱਛਾ ਅੱਛਾ ਠੀਕ ਹੈ ਬਸ ਦਿਨ ਨਾਲ ਜ਼ਰੂਰ ਅੱਛਾ ਤੁਸੀਂ ਸਮਾਂ ਕਾਫੀ ਕੱਟਦੇ ਹੋਵੋਗੇ ਬੱਚੇ ਨੂੰ ਪੜਾਉਣ ਦੇ ਲਈ ਜਾਂ ਫਿਰ ਉਹ ਚੀਜ਼ ਮਹਿਸੂਸ ਕਰਾਉਣ ਦੇ ਲਈ ਜੋ ਆਮ ਲੋਕ ਜਿਹੜਾ ਹੈ ਮਹਿਸੂਸ ਕਰਦੇ ਨੇ ਤੇ ਉਹ ਸਮਾਂ ਕਿਵੇਂ ਤੁਸੀਂ ਮੈਨੇਜ ਕਰਦੇ ਹੋ ਕਿਉਂਕਿ ਇੱਕ ਬੰਦੇ ਨੂੰ ਕੰਮ ਵੀ ਬਥੇਰੇ ਹੁੰਦੇ ਨੇ ਆ ਵੀ ਚੀਜ਼ ਐ ਆ ਵੀ ਚੀਜ਼ ਐ ਉਹ ਸਮਾਂ ਕਦੋਂ ਤੁਸੀਂ ਕੱਢਦੇ ਸੀਗੇ ਕਿਵੇਂ ਸਮਾਂ ਉਹ ਮੈਨੇਜ ਕਰਦੇ ਸੀ ਸਮਾਂ ਮੈਨੇਜ ਕਰਨ ਲਈ ਇਦਾਂ ਸੀਗਾ ਵੀ ਜਦ ਤੱਕ ਫੈਮਿਲੀ ਦੀ سپورਟ ਮੈਂ ਗੱਲ ਕਰ ਰਿਹਾ ਸੀਗਾ ਵੀ ਮੇਰਾ ਛੋਟਾ ਬ੍ਰਦਰ ਐ ਫਾਦਰ ਨੇ ਉਹ ਸ਼ਾਪ ਦੇ ਨਾਲ ਬੈਠਦੇ ਐ ਵੀ ਆਪਣੀ ਪੇਂਟ ਸ਼ਾਪ ਐ ਉੱਥੇ ਮਤਲਬ ਜਦੋਂ ਇਹਨਾਂ ਦੇ ਨਾਲ ਹੋਣਾ ਫਿਰ ਉਦੋਂ ਜੇ ਉਹ سپورਟ ਨਾ ਕਰਦੇ ਤਾਂ ਪੋਸੀਬਿਲਿਟੀ ਨਹੀਂ ਹੋ ਸਕਦੀ ਸੀਗੀ ਵੀ ਮੈਂ ਇਹਨਾਂ ਦੇ ਨਾਲ ਟਾਈਮ ਆਪ ਸਪੈਂਡ ਕਰਦਾ ਹੁੰਦਾ। ਮਤਲਬ ਕਿਤੇ ਵੀ ਆਪਾਂ ਇਹਦੀਆਂ ਗੇਮਸ ਵਗੈਰਾ ਜਿੱਦਾਂ ਛੋਟੀਆਂ ਅਸੀਂ ਬਾਹਰੋਂ ਦੀ ਮੰਗਵਾਉਂਦੇ ਹੁੰਦੇ ਸੀ ਕਿਸੇ ਵੱਲੇ ਇਹਦੇ ਪਲੇਇੰਗ ਕਾਰਡਸ ਹੁੰਦੇ ਸੀ ਇਹਦੀ ਜਾਂ ਦੂਜੀਆਂ ਜਿਹੜੀਆਂ ਗੇਮਸ ਹੁੰਦੀਆਂ ਲੁੱਡੋ ਸੀਗੀ ਇਹੋ ਜੀਆਂ ਗੇਮਸ ਸੀਗੀਆਂ ਜਿਹੜੀਆਂ ਇਹਨਾਂ ਨਾਲ ਖੇਡਨੀ ਆ ਜਾਂ ਅਸੀਂ ਕਰਨੀਆਂ ਮਤਲਬ ਉਹ ਟਾਈਮ ਤਾਂ ਨੋ ਡਾਊਟ ਕੱਢਣਾ ਹੀ ਪੈਂਦਾ ਬੱਚਿਆਂ ਲਈ ਪਰ ਇਹ ਆ ਵੀ ਫੈਮਿਲੀ ਦੀ ਸਪੋਰਟ ਨਾਲ ਹੋ ਜਵੇ ਤਾਂ ਫਿਰ ਉਹ ਤਾਂ ਹੀ ਪੋਸੀਬਲ ਹੁੰਦਾ ਆਦਰਵਾਇਜ਼ ਉਹਦਾ ਨਹੀਂ ਠੀਕ ਹੈ ਬਸ ਮੇਰੇ ਦੋ ਕੋ ਆਖਰੀ ਸਵਾਲ ਹੈਗੇ ਨੇ ਮੈਮ ਤੁਸੀਂ ਮੈਮ ਤੁਸੀਂ ਕਿੰਨਾ ਕੁ ਲੱਕੀ ਫੀਲ ਕਰਦੀ ਹਾਂ ਆਪਣੇ ਆਪ ਨੂੰ ਜਦੋਂ ਅ ਅਜੀਹੇ ਮਦਰ ਫਾਦਰ ਹੁਣ ਪੂਰਾ ਪਰਿਵਾਰ ਹੋਵੇ ਤੁਹਾਡੇ ਅ ਬਿਲਕੁਲ ਫੈਮਿਲੀ ਕਰਕੇ ਹੀ ਬੰਦਾ ਇਦਾਂ ਦੀ ਹਾਈਟਸ ਅਚੀਵ ਕਰ ਸਕਦਾ ਹੈ ਤੇ ਅ ਥੈਂਕਸ ਕਰਨਾ ਚਾਹੀਦਾ ਹੈ ਮੈਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਅ ਸਪੋਰਟ ਕੀਤਾ ਪੂਰੀ ਫੈਮਿਲੀ ਤੇ ਫਰੈਂਡਸ ਤੇ ਨਾਲੇ ਟੀਚਰਸ ਦਾ ਵੀ ਕਿ ਜਿਨ੍ਹਾਂ ਨੇ ਇਹਨਾਂ ਮੋਟੀਵੇਟ ਕੀਤਾ ਅ ਆਪਣਾ ਗੋਲ ਅਚੀਵ ਕਰਨ ਦੇ ਲਈ ਠੀਕ ਹੈ ਮੈਮ ਕਿੰਨਾ ਕੁ ਲੱਕੀ ਫੀਲ ਕਰਦੇ ਹੋ ਤੁਸੀਂ ਆਪਣੀ ਬੇਟੀ ਨੂੰ ਇਸ ਮਕਾਮ ਤੱਕ ਪਹੁੰਚਾਉਣ ਦੇ ਲਈ ਨਹੀਂ ਲੱਕੀ ਲੱਕੀ ਤਾਂ ਬਹੁਤ ਹੈ ਗਿਆ ਸੜੇ ਵੀ ਲੱਕੀ ਹੈ ਤੁਹਾਡੀ ਸਾਰੀ ਫੈਮਿਲੀ ਲੱਕੀ ਕਿ ਜਿੰਨੂੰ ਇਹ ਮਿਲੀ ਹੈ ਮੈਂ ਤਾਂ ਫੈਮਿਲੀ ਦੀ ਸਪੋਰਟ ਹੁੰਦੀ ਹੈ ਜੋ ਸ਼ੁਰੂ ਤੋਂ ਚੱਲਦੀ ਆ ਰਹੀ ਕਿ ਜਦੋਂ ਇਹ ਛੋਟੀ ਸੀ ਮੈ ਸਕੂਲ ਜਾਣਾ ਪਿੱਛੇ ਘਰ ਸਾਰਾ ਮੈਨੇਜ ਕਰ ਲੈਣਾ ਆਪੇ ਮੰਮਾ ਨੇ ਜਾਂ ਛੋਟੀ ਛੋਟੇ ਬ੍ਰਦਰ ਦੀ ਵਾਈਫ ਹੈ ਸਾਰੇ ਜੀ ਮੈਨੂੰ ਕੋਈ ਦਿੱਕਤ ਨਹੀਂ ਆਈ ਕਦੀ ਇਦਾਂ ਕਿ ਜੇ ਮੈਨੂੰ ਲੈ ਕੇ ਜਾ ਰਹੀਆਂ ਤੇ ਪਿੱਛੋਂ ਘਰ ਦੀ ਕੋਈ ਪ੍ਰੋਬਲਮ ਆ ਰਹੀ ਹੈ ਫੈਮਿਲੀ ਦੇ ਸਪੋਰਟ ਨਾਲ ਸਾਰਾ ਕੁਝ ਚੱਲੀ ਜਾ ਰਿਹਾ ਹੈ ਬਿਲਕੁਲ ਆਖਰੀ ਸਵਾਲ ਹੈ ਅੱਛਾ ਉਹਨਾਂ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਜੋ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਸੋਚ ਕੇ ਜੜਾਏ ਉਹ ਕਈ ਵਾਰੀ ਗਿਵ ਅਪ ਕਰ ਜਾਂਦੇ ਨੇ ਇੰਨੀ ਵੱਡੀਆਂ ਸਮੱਸਿਆਵਾਂ ਦੇ ਬਾਵਜੂਦ ਵੀ ਤੁਸੀਂ ਇਸ ਮੁਕਾਮ ਦੇ ਉੱਤੇ ਪਹੁੰਚੇ ਹੋ ਲੋਕਾਂ ਨੂੰ ਛੋਟੀ ਜੀ ਸਮੱਸਿਆ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਬਈ ਅਸੀਂ ਨਹੀਂ ਕਰ ਸਕਦੇ ਅਸੀਂ ਗਿਵ ਅਪ ਕਰ ਰਹੇ ਹਾਂ ਆ ਪੈਂਤ ਲੋਕਾਂ ਨੂੰ ਆਪਣੇ ਉਤੇ ٹرسٹ ਰੱਖਣਾ ਚਾਹੀਦਾ ਹੈ ਤੇ ਨਾਲੇ ਨਾਲੇ ਅ ਅ ਪਰਮਾਤਮਾ ਤੇ ਵੀ ٹرسٹ ਹੋਣਾ ਚਾਹੀਦਾ ਕਿ ਉਹਨਾਂ ਨੇ ਕੁਝ ਨਾ ਕੁਝ ਸੋਚਿਆ ਹੀ ਹੋਗਾ ਲੋਕਾਂ ਲਈ ਤੇ ਜੇ ਲੋਕੀ ਟਰਾਈ ਕਰਨ ਤੇ ਉਹ ਬਿਲਕੁਲ ਉਹ ਚੀਜ਼ਾਂ ਨੂੰ ਅਚੀਵ ਕਰ ਸਕਦੇ ਨੇ ਜਿਹੜਾ ਜੋ ਕੁਝ ਉਹਨਾਂ ਨੇ ਗੋਲ ਇੱਕ ਸੋਚਿਆ ਹੁੰਦਾ ਹੈ ਤੇ ਬਿਲਕੁਲ ਲੋਕਾਂ ਨੂੰ ਟਰਾਈ ਕਰਦੇ ਰਹਿਣਾ ਚਾਹੀਦਾ ਤੇ ਨਾਲ ਦੇ ਨਾਲ ਹੀ ਫੈਮਿਲੀ ਸਪੋਰਟ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਤੇ ਫੈਮਿਲੀ ਨੂੰ ਬਿਲਕੁਲ ਆਪਣੀ ਅ ਆਪਣੇ ਨਾਲ ਰਹਿਣਾ ਚਾਹੀਦਾ ਤੇ ਪੂਰੀ ਸਪੋਰਟ ਉਹਨਾਂ ਦੀ ਕਰਨੀ ਵੀ ਚਾਹੀਦੀ ਤੇ ਲੈਣੀ ਵੀ ਚਾਹੀਦੀ ਹੈ ਠੀਕ ਹੈ ਸ਼ੁਕਰੀਆ ਜੀ ਬਹੁਤ ਬਹੁਤ ਤੁਸੀਂ ਸਾਰੇ ਨੇ ਸਮਾਂ ਦਿੱਤਾ ਸਮਾਂ ਤੁਹਾਡਾ ਕੀਮਤੀ ਹੈ ਤਾਂ ਬਿਲਕੁਲ ਪਰਿਵਾਰ ਦੇ ਨਾਲ ਮਲਾਉਣ ਦੀ ਕੋਸ਼ਿਸ਼ ਕੀਤੀ ਹੈ ਮੈਮ ਦੇ ਸੁਪਨੇ ਕਾਫੀ ਵੱਡੇ ਨੇ ਤੇ ਹੌਸਲੇ ਉਸ ਤੋਂ ਵੀ ਵੱਡੇ ਨੇ ਉਮੀਦ ਕਰਦੇ ਹਾਂ ਤਸਵੀਰਾਂ ਤੁਹਾਨੂੰ ਚੰਗੇ ਲੱਗੀਆਂ ਹੋਣਗੀਆਂ ਵੱਧ ਤੋਂ ਵੱਧ ਜਨਰਲ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰੋ ਕੈਮਰੋਮੈਨ ਪੰਕੇ ਦੇ ਨਾਲ ਰਾਜ ਗੁਪਤਾ ਜੀ ਨਾਲ